ਫਾਸਟ ਫੂਡ ਇੰਨਾ ਕੁ ਲੋਕਾਂ ਨੂੰ ਪਸੰਦ ਆ ਕਿ ਹਰ ਇੱਕ ਬੰਦਾ ਜਿਹੜਾ ਡੇਲੀ ਖਾਂਦਾ ਹੀ ਖਾਂਦਾ ਵਾ। ਤੇ ਇਸੇ ਰਿਲੇਟਡ ਜਿਹੜੇ ਆਪਣੇ ਇੱਕ ਪੰਜਾਬੀ ਵੀਰ ਨੇ ਜਿਹੜਾ ਇਹ ਫਾਸਟ ਫੂਡ ਦਾ ਕੰਮ ਕੀਤਾ, ਨੌਜਵਾਨ ਮੁੰਡਾ ਬਿਲਕੁਲ ਜਿਹੜਾ 18-19 ਸਾਲਾਂ ਦਾ ਹੀ ਆ ਜੀ। ਤੇ ਇਹਨੇ ਆਪਣੇ ਪਿੰਡ ਕੋਟ ਕਰੋੜ ਕਲਾਂ ਜਿਹੜਾ ਫਾਸਟ ਫੂਡ ਦਾ ਕੰਮ ਕੀਤਾ ਵਾ। ਤੇ ਆਹ ਦੇਖੋ, ਬਾਈ ਨੇ ਹਜੇ ਨਾ ਨਵਾਂ ਹੀ ਕੰਮ ਕੀਤਾ ਵਾ ਤੇ ਪਰ ਬਾਈ ਸਪੋਰਟ ਇਹਨੂੰ ਕੋਈ ਕਰ ਨਹੀਂ ਰਿਹਾ ਵਾ ਇੰਨਾ ਖਾਸ। ਸਾਡੇ ਪਿੰਡ ਵਾਲੇ ਵੀ ਨਹੀਂ ਕਰ ਰਹੇ, ਚੱਲ ਹੋਰ ਤਾਂ ਜਿਹੜੇ ਹਨ ਹਨਾ, ਕਿਉਂਕਿ ਲੋਕ ਜਿਹੜੇ ਬਈਆਂ ਕੋਲੋਂ ਖਾਣਾ ਪਸੰਦ ਕਰਦੇ ਅੱਜ ਕੱਲ੍ਹ ਤੇ ਉਹਨਾਂ ਨੂੰ ਚੰਗੀ ਚੀਜ਼ ਸਹੀ ਲੱਗਦੀ ਨਹੀਂ ਗੀ। ਤੇ ਪਰ ਆਪਾਂ ਬਾਈ ਦਾ ਤੁਹਾਨੂੰ ਦਿਖਾਉਣੇ ਆ ਸਾਰਾ ਕੁਝ, ਕਿਚਨ ਕੁਚਨ ਬਹੁਤ ਵਧੀਆ ਬਣਿਆ ਹੋਇਆ ਵਾ ਹਨਾ। ਤੇ ਅੱਗੇ ਆਪਣੇ ਪਿੰਡ ਰਾਮ ਸੇਵਕ ਸੀ ਮੁੰਡਾ, ਉਹ ਹੁਣ ਤਲਵੰਡੀ ਲਾਉਣ ਲੱਗ ਪਿਆ ਦੁਕਾਨ ਤੇ ਉੱਥੇ ਹੀ ਬਾਈ ਨੇ ਆਪਦੀ ਸ਼ਾਪ ਕੀਤੀ ਹੈ। ਬਾਈ ਦਾ ਪਿੰਡ ਹੈਗਾ ਝੰਡਿਆਣੇ ਤੇ ਨਾਲੇ ਇਹਦਾ ਰੇਟ ਵੀ ਦੂਜਿਆਂ ਨਾਲੋਂ ਜਾਇਜ਼ ਹੋਊਗਾ। ਆਇਓ ਬਾਈ, ਮਾੜਾ ਵਿਖਾਇਓ ਯਾਰ। ਆਹ ਬਾਈ ਦੀ ਦੁਕਾਨ ਆ ਤੇ ਆਹ ਤੁਹਾਨੂੰ ਆਪਾਂ ਬਾਅਦ ਚ ਵਿਖਾਉਣੇ ਆ ਦੂਜਾ ਜਿਹੜਾ ਇਹਦਾ ਸਾਰਾ ਕੁਝ। ਤੇ ਇੱਧਰਲੇ ਪਾਸੇ ਆਹ ਬਾਈ ਜੀ ਕੰਮ ਕਰ ਰਹੇ ਨੇ, ਇੱਕ ਮਿੰਟ ਮਾੜਾ। ਤੇ ਇੱਧਰ ਆਹ ਬਾਈ ਜੀ ਸਰਦਾਰ ਮੁੰਡੇ ਨੇ ਤੇ ਇਹ ਕੰਮ ਕਰ ਰਹੇ ਨੇ ਤੇ ਆਹ ਐਡਾ ਕੁ ਛੋਟਾ ਜਿਹਾ ਬਾਈ ਨੇ ਕੰਮ ਕੀਤਾ। ਬਾਈ ਜੀ, ਤੁਸੀਂ ਕਿੱਥੋਂ ਸਿੱਖੇ ਹੋ?
ਆਪਾਂ ਜੀ ਜਗਰਾਉਂ ਤੋਂ ਸਿੱਖਿਆ ਜੀ।
ਅੱਛਾ, ਜਗਰਾਉਂ ਤੋਂ ਸਿੱਖਿਆ ਨਾ ਕੰਮ?
ਹਾਂਜੀ।
ਤੇ ਤੁਸੀਂ ਪਲੱਸ 2 ਕਰ ਲਈ ਬਾਈ ਜੀ?
ਹਾਂਜੀ, ਪਲੱਸ 2 ਕਰ ਲਈ ਜੀ।
ਅੱਛਾ, ਪਲੱਸ 2 ਕਰਕੇ ਤੁਸੀਂ ਇਹ ਕੰਮ ਸ਼ੁਰੂ ਕਰਤਾ ਹਨਾ?
ਹਾਂਜੀ।
ਹਾਂਜੀ, ਤੇ ਬਾਈ ਦੀ ਬਾਈ ਸਪੋਰਟ ਜ਼ਰੂਰ ਕਰੋ। ਬਾਈ ਅੰਮ੍ਰਿਤਧਾਰੀ ਮੁੰਡਾ ਵਾ ਤੇ ਬਾਈ ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਜਿਹੜਾ ਇਹ ਕੰਮ ਕਰਦਾ ਵਾ। ਤੇ ਇੱਧਰਲੇ ਪਾਸੇ ਰੇਟ ਵੀ ਦੂਜਿਆਂ ਨਾਲੋਂ ਬਿਲਕੁਲ ਜਿਹੜਾ ਤੁਹਾਨੂੰ ਘੱਟ ਰੇਟ ਤੇ ਮਿਲਣਗੇ। ਆਹ ਵੇਖ ਲਓ, ਬਰਗਰ 39 ਰੁਪਏ ਹਨਾ, ਚੀਜ਼ ਬਰਗਰ 49 ਰੁਪਏ। ਤੁਸੀਂ ਆਹ ਸਾਰੀ ਜਿਹੜੀ ਡਿਟੇਲ ਇਹ ਪੜ੍ਹ ਸਕਦੇ ਹੋ। ਤੇ ਇੱਧਰਲੇ ਪਾਸੇ ਵੀ ਆਹ ਦੇਖ ਲਓ, ਤੇ ਆਹ ਸਾਹਮਣੇ ਸੈਂਡਵਿਚ ਦਾ ਹੈਗਾ, ਆਹ ਸਾਰੇ ਸ਼ੇਕ ਹੈਗੇ ਆ ਜਿਹੜੇ, ਤੇ ਆਹ ਸਾਰਾ ਕੁਝ ਇੱਥੇ ਲਿਖਿਆ ਹੋਇਆ ਵਾ, ਰੈਪ ਰੂਪ ਹਨਾ, ਤੇ ਉਹਨਾਂ ਦੇ ਜਿਹੜੇ ਪ੍ਰਾਈਜ਼ ਲਿਖੇ ਹੋਏ ਆ। ਤੇ ਲੋਕੇਸ਼ਨ ਆਪਾਂ ਤੁਹਾਨੂੰ ਦੱਸ ਦਿੰਨੇ ਆ। ਇਹ ਜਿਹੜੀ ਲੋਕੇਸ਼ਨ ਹੈਗੀ ਆ, ਇਹ ਜਦੋਂ ਆਪਾਂ ਲੱਲਿਆਂ ਵਾਲੇ ਰਾਹ ਨੂੰ ਮੁੜਦੇ ਆ ਤੇ ਉੱਥੇ ਬਾਈ ਪੱਪੀ ਪੈਂਚਰ ਵਾਲਾ, ਉਹਦੀ ਦੁਕਾਨਾਂ ਦੇ ਵਿੱਚ ਜਿਹੜੀ ਇਹ ਦੁਕਾਨ ਆ। ਤੇ ਬਾਈ ਨੂੰ ਬਾਈ ਵੱਧ ਤੋਂ ਵੱਧ ਸਪੋਰਟ ਕਰੋ। ਇੱਕ ਵਾਰੀ ਜ਼ਰੂਰ ਬਾਈ ਕੋਲੇ ਆ ਕੇ ਖਾਇਓ ਜ਼ਰੂਰ, ਮੇਰੇ ਆਖੇ ਲੱਗ ਕੇ। ਪੰਜਾਬੀ ਵੀਰ ਆ ਬਾਈ ਜੀ, ਸਪੋਰਟ ਜ਼ਰੂਰ ਕਰਿਓ, ਬਾਈ ਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਜੋ ਤੇ ਇੱਕ ਵਾਰ ਜ਼ਰੂਰ ਖਾਇਆ ਜੋ। ਤੇ ਉਦੂੰ ਬਾਅਦ ਜੇ ਤੁਹਾਨੂੰ ਨਾ ਕੁਛ ਚੰਗਾ ਲੱਗਾ ਤਾਂ ਜ਼ਰੂਰ ਬਾਈ ਜੀ ਇੱਕ ਨਾ ਆਇਆ ਜੋ, ਪਰ ਮੈਂ ਤੁਹਾਨੂੰ ਗਾਰੰਟੀ ਇਹ ਦਿੰਨਾ ਬਈ ਤੁਸੀਂ ਇੱਕ ਵਾਰੀ ਆਓਗੇ ਤਾਂ ਦੁਬਾਰਾ ਦੁਬਾਰਾ ਜ਼ਰੂਰ ਬਾਈ ਕੋਲੇ ਇੱਥੇ ਖਾ ਕੇ ਜਾਇਆ ਕਰੋਗੇ। ਮੈਂ ਬਾਈ ਕੋਲੋਂ ਵੀ ਜਦੋਂ ਵੀ ਚੀਜ਼ ਬਣਾਉਣਾ ਤੇ ਮੈਂ ਇੱਥੋਂ ਹੀ ਖਾਣਾ, ਕਿਉਂਕਿ ਮੈਨੂੰ ਤਲਵੰਡੀ ਨਹੀਂ ਜਾਣਾ ਪੈਂਦਾ। ਤੇ ਬਾਕੀ ਮੇਨ ਗੱਲ ਇਹ ਆ ਬਈ ਬਾਈ ਦਾ ਜਿਹੜਾ ਸਾਰਾ ਸਮਾਨ ਆ ਸਾਫ਼ ਸੁਥਰਾ, ਤੁਸੀਂ ਕੋਲੇ ਖੜ੍ਹ ਕੇ ਇਹ ਜਿਹੜਾ ਬਣਾ ਸਕਦੇ ਹੋ ਤੇ ਖਾ ਸਕਦੇ ਹੋ ਬਹਿ ਕੇ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਫਿਰ ਵੀਡੀਓ ਨੂੰ ਆਪਾਂ ਇੱਕ ਵਾਰੀ ਕਹਿੰਦੇ ਆ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੋ।